ਬਾਈ ਆਪਣੇ ਵਾਲੇ ਸਪਲੈਂਡਰ ਦਾ ਤੇ ਸਿਟੀ 100 ਦਾ ਖਿਦਰੀ ਵਾਲਾ ਕਿਉਂ ਕਿਧਰੀ ਖਿੱਚੂ।
ਪਾਵਾਂਗੇ ਇੱਧਰ ਵੱਧ ਹੋ ਜੂ। ਓਏ ਆ ਠੀਕ ਆ ਉਰੇ। ਓਏ ਇੱਧਰ ਪੋਲਾ ਥਾਂ ਮਾੜਾ ਜਿਹਾ ਕਾਡਾ ਥਾਂ। ਮੈਂ ਲਿਆਉਣਾ ਲਾ।
ਕਿਧਰੀ ਕਹਿੰਦਾ ਮੇਰੇ ਵਾਲਾ ਸਿਟੀ 100 ਤਕੜਾ, ਆਪਣੇ ਵਾਲੇ ਸਪਲੈਂਡਰ ਨਾਲ ਟੋਚਨ ਪਾ ਕੇ ਦੇਖਦੇ ਆ।
ਨਾ ਲੋਟ ਇੱਥੇ ਰੋਕ ਲਾ।
ਯਾਰ ਇੱਕ ਤਾਂ ਇਹਦਾ ਕਾਰਬੋਰੇਟਰ ਬਦਲਣ ਵਾਲਾ, ਇਹਦਾ ਬੰਦ ਵਾਲਾ ਹੁੰਦਾ ਆਪਣੇ ਵਾਲਾ, ਐ ਨਹੀਂ ਪਤਾ ਕਿਧਰੀ ਵਾਲਾ ਖਿੱਚ ਲੈ।
ਲਾਲੇ ਮੁੰਡੇ ਨੇ ਸੰਗਲ ਇੱਕ ਮੋਟਰਸਾਈਕਲ ਲਾ ਦੂੰਗਾ ਦੋਹੇ ਪੈਰ ਦੋਹੇ
ਕਿੱਥੇ ਪਾਵਾਂ ਬਾਈ ਸੰਗਲ?
ਸ਼ੌਕਰਾਂ 'ਚ, ਸ਼ੌਕਰਾਂ 'ਚ, ਸ਼ੌਕਰਾਂ 'ਚ
ਪੈਰ ਦਾ ਬਾਹਲਾ ਰੋਕ ਐਂ ਕਰ, ਇਹਦੇ ਉੱਪਰ ਹੀ ਪਾ ਕੇ ਉੱਪਰ ਤੋਂ ਜੀਤੇ
ਮੋਟੀ ਵਾਲੀ ਆ ਲਾਹ ਯਾਰ ਬਾਬਾ।
ਹਾਂ, ਉਧਰਲੇ ਪਾਸੇ ਤੇ ਦੋਹੇ ਲੱਤਾਂ ਲੱਗ ਗਾੜਾਂ ਨਾਲ ਇਹਨਾਂ
ਇਹਦਾ ਲੈਗ ਗਾਰਡ ਤਾਂ ਇਕੱਠੇ ਹੋ ਜਾਂਦੇ ਆ ਬਾਈ, ਇਹਦਾ ਇਕੱਠੇ ਹੋ ਜਾਣਗੇ।
ਅੱਛਾ ਚੱਲ ਫਿਰ ਮੈਂ
ਕਿਹੜੇ ਨਹੀਂ ਪੈਂਦੇ।
ਪਊ ਤਾਂ ਸ਼ੌਕਰਾਂ 'ਚ ਹੀ ਜੇ ਪਾਉਣਾ,
ਚੱਲ ਸ਼ੌਕਰਾਂ ਹੀ ਨਿਕਾਲਾ
ਸ਼ੌਕਰਾਂ ਬਿਨਾਂ ਨਹੀਂ ਗੱਲ ਬਣਦੀ।
ਫਿਰ ਦੋਹੇ ਪਾਸੇ ਦੀ ਕਿਵੇਂ ਪਊਗਾ? ਉੱਤੇ ਲਾ ਦਿਆਂਗੇ।
ਆ ਰਾਵੜ ਜੀ ਦਾ ਨਾ ਤੋੜ ਦਿਓ ਮੇਰਾ ਘਰ ਯਾਰ।
ਆਏ ਪਾਉਣੇ ਹੁੰਦੇ ਲਾਸ ਪਾਸੇ
ਐਂ ਤਾਂ ਇੱਕ ਪਾਸੇ ਖਿੱਚੂ ਯਾਰ ਇਹ,
ਦੋਨੇ ਪਾਸੇ ਪਾਉਂਗਾ। ਤੂੰ ਉੱਥੇ ਨਹੀਂ ਚੰਗੀ ਆ ਉਹਨਾਂ ਦੇ ਉਹਨੂੰ
ਨਹੀਂ ਇੱਕ ਪਾਸੇ ਤਾਂ ਉਹ ਆ। ਆ ਕਿਧਰੀ ਖੁਸ਼ ਵਾਲਾ ਹੁੰਦਾ,
ਕਿਤਨੀ ਬਾਲਾ ਖੁਸ਼ ਆ ਬਾਈ ਓਏ।
ਕਿਧਰੀ ਕਹਿੰਦਾ ਮੈਂ ਖਿੱਚੂ,
ਚੱਲ ਟੋਨੀ ਓਏ ਤੋਰ ਲਾ
ਫਿਰ ਅੱਗੇ ਤੋਂ ਚੈਲੰਜ ਕਰਿਆ ਕਰਾਂਗੇ ਖਿੱਚ ਪਾ ਮਾੜੀ ਜਿਹੀ ਟੋਜਨ ਚ। ਚੈਲੰਜ ਬਈ ਇਹ ਕੀ ਕਰੀਦਾ ਸੀਗਾ
ਚੱਲ
ਹਾਂ
ਟੋਜਨ ਮੋਟਰਸਾਈਕਲਾਂ ਤੇ ਪਾਇਆ
ਮਾੜਾ ਓਏ ਤੋਰੀ ਹੌਲੀ
ਕਿਧਰੀ ਕਹਿੰਦਾ ਮੈਂ ਖਿੱਚੂ,
ਉਹ ਮੋਟਰਸਾਈਕਲ ਤੇ ਬਹਿ ਯਾਰ।
ਬਾਏ ਬਾਏ ਚੱਲ
ਆਪਣੇ ਵਾਲਾ ਬੰਦ ਨਾ ਹੋ ਜੇ ਵੀ ਕਿ
ਮੈਨੂੰ ਵੀ ਐ ਲੱਗਦਾ ਕਾਰਬੋਰੇਟਰ ਚੇਂਜ ਹੈ ਇਹਦਾ।
ਬੰਦ ਹੋ ਸਕਦਾ।
ਬਾਈ ਸੱਟ ਵੱਜਾਂ ਤੋਂ ਦੇਖ ਕੇ ਕਿਧਰੀ
ਚਲੋ ਮਾੜਾ ਜਿਹਾ ਪਹਿਲਾਂ ਕੱਸ ਲੋ। ਖੜਦਾ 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 ਇੱਧਰ ਹੀ ਲਾ ਚੰਗੀ ਤਰ੍ਹਾਂ।
ਕਸਾ ਕਸਾਈ ਕਰਾਓ ਮਾੜੀ।
ਲੋ ਖੜ ਦੋ।
ਉਹ ਲਾ ਥੋੜੀ ਜੀ ਨਰੋਈ ਨਹੀਂ ਵੀ ਟੁੱਟ ਨਾ ਜਾਵੇ ਕਿਤੇ।
ਚਲੋ ਖਿੱਚੋ।
ਹਾਂ
ਖੜਦਾ ਖੜਦਾ
ਸਟਾਰਟ ਕਰ ਲਿਓ।
ਉਹ ਖੜ ਜਾਂਦਾ ਕਿਧਰੀ,
ਕਿਧਰੀ ਪਿੱਛੇ ਹੋ ਜਾਣਾ।
ਚਲੋ
ਖੜ ਜਾ ਖੜ ਜਾ, ਸਟਾਰਟ ਕਰਿਓ ਯਾਰ, ਇੱਕ ਦੋ ਤਿੰਨ ਕਹੋ।
ਚੱਲ ਚੱਲ ਠੀਕ ਹੈ। ਖੜਦਾ ਮੈਂ ਚੰਗੀ ਤੇ
ਓਏ
ਉਹ ਰੇਸ ਕਰ ਲੈ, ਬੰਦ ਹੋਊ ਆਪਣੇ ਦਾ।
ਵੇਖੀ ਜਾਂਦੀ ਆ।
ਕਿਉਂ ਕਿਧਰੀ?
ਇੱਕ ਰਾਉਂਡ ਪੀ ਕੇ ਜਿੱਤ ਗਿਆ।
ਕਿਤਨੀ ਹੌਲੀ ਹੌਲੀ ਲੈ ਕੇ ਜਾ।
ਡਰਾਈਵਰ ਦਾ ਹੀ ਬਦਲ ਲਓ।
ਹੌਲੀ ਓਏ, ਹੌਲੀ ਹੌਲੀ।
ਆ ਫੜੀ ਜਾਣਾ ਵਾ ਫੋਨ।
ਢਿੱਲੋਂ ਕਹਿੰਦਾ ਬਾਈ ਬੇਇੱਜ਼ਤੀ ਕਰਾਤੀ, ਕਹਿੰਦਾ ਮੈਂ ਬਹਿਣਾ।
ਬੰਦ ਦੁਬਾਰੇ ਡਰਾਈਵਰ ਬਦਲ ਗਿਆ ਹੁਣ ਹੈਵੀ ਆਪ ਆਇਆ। ਓ ਚੈਨ ਲੈ ਗਈ ਚੈਨ।
ਰੀਸ ਨਾ ਲਈਏ।
ਜਿੱਤ ਨਾ ਗਿਆ, ਜਿੱਤ ਨਾ ਗਿਆ।
ਬਾਈਕ ਗੇਅਰ ਨਹੀਂ ਦਿੱਤਾ ਹੈਗਾ।
ਉਹ ਚੜਾ ਬੋਝ ਕੇ ਜੇ।
ਹਾਂ, ਚੜਾਓ ਚੜਾਓ, ਬੈਗ ਨਾ ਤੋਰਿਆ ਕਰਕੇ
ਲਓ ਬਾਈ, ਕਹਿੰਦੇ ਆਪਣੇ ਸਪਲੈਂਡਰ ਦੀ ਚੈਨ ਲੈ ਗਈ।
ਕੋਚ ਵਾਲੇ ਦੀ ਲੈ ਗਈ ਚੈਨ, ਜ਼ੋਰ ਕੋਚ ਵਾਲੇ ਤੇ ਫੁੱਲ ਹੈ, ਸਲਿੱਪ ਨਹੀਂ ਮਾਰਦਾ ਜਿੰਨਾ ਤੁਰਦਾ ਗਾਹਾਂ ਹੀ ਤੁਰਦਾ।
ਖੜ ਜਾ, ਖੜ ਜਾ, ਸੈਂਟਰ ਸਟੈਂਡ ਲਾ ਲਾ ਪਹਿਲਾਂ। ਕੋਚ ਕਹਿੰਦਾ ਸੈਂਟਰ ਸਟੈਂਡ ਲਾਉਣਾ ਮੈਂ।
ਓਏ
ਉਹ ਖੜ ਜਾ।
ਚੱਲ ਚੱਲ ਚੱਲ, ਚੜ ਗਈ ਚੜ ਗਈ, ਬਾਲੇ ਹੈਵੀ ਨੇ।
ਚੱਲ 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 ਚੱਲ,
ਉਹ ਹਾਏ ਨਹੀਂ,
ਢਿੱਲੀ ਹੋ ਗਈ ਯਾਰ।
ਹਾਂ
ਐਵੇਂ ਨਾ ਕਿਹਾ ਕਰ ਜਦੋਂ ਆਪਾਂ ਏਡੇ
ਐਂ ਕਰੋ ਓਏ,
ਹਾਂ,
ਹੈਵੀ ਹੈਗੇ ਆ।
ਚੈਨ ਕਸੋ ਪਹਿਲਾਂ, ਚਾਬੀਆਂ ਲੈ ਕੇ, ਚਾਬੀਆਂ ਲੈ, ਚੈਨ ਕਸੀ।
ਤਾਰ ਵਾਲੀ
ਲੈ ਆਉਣੇ ਆ। ਕੈ ਨੰਬਰ ਲੱਗੂ?
24 27
ਲਿਆਉਣਾ, ਖੜ ਜਾ ਫਿਰ ਓਏ।
ਹੈਲੋ, ਲੈ ਫਾਇਦਾ
ਆ ਫੜ ਜਾ।
ਉਹ ਚੈਨ ਟੁੱਟ ਜੂਗੀ।
ਆਪਾਂ ਟੇਢੀ ਕਰ ਦਾਂਗੇ ਯਾਰ,
ਢਿੱਲੀ ਨਹੀਂ ਟੁੱਟਦੀ, ਕੱਲੀ ਟੁੱਟੀ।
ਹੈਵੀ ਹੈ ਕੋਚ।
ਮੂਹਰੋਂ ਨਾ ਲੈ ਜਾ ਚੈਨ, ਫਿਰ ਚੜਨੀ ਉਹ ਚੜਾਉਣੀ ਔਖੀ ਹੋ ਜੂ।
ਚੜਾ ਲਿਆਵਾਂਗੇ।
ਲਾ ਦਾਂਗੇ ਖੋਲ
ਆਹ ਬੰਦ ਦੇਖਣੇ ਹਵਾ ਆ ਫੇ।
ਚੱਲ ਢਿੱਲ ਨਾ ਦੀ ਫਿਰ ਕੇਰਾ, ਢਿੱਲ ਨਾ ਦੀ।
ਟੱਲਾ ਫੋਨ ਤੇ ਕਾਲ ਫੇਰ।
ਫੋਨ ਕਰ, ਕੌਲ ਫੇਰ, ਕੌਲ ਫੇਰ। ਰਾਉਂਡ ਦੂਜਾ ਸਟਾਰਟ।
ਟੱਲੋ ਟੱਲੋ, ਮੈਂ ਕਰਨਾ ਬੈਠੀ, ਸੱਟ ਵੱਜੂ, ਸੱਟ ਵੱਜੂ, ਚੌੜ ਨਹੀਂ ਕਰਦਾ ਮੈਂ।
ਐਡਾ ਹੈਵੀ ਨਹੀਂ ਤੂੰ ਹੈਗਾ।
ਆਹ ਐਡਾ ਵੀ ਨਹੀਂ ਹੈਗਾ।
1 2 3।
ਕਿੱਥੇ ਕਿੱਥੇ ਓਏ?
ਉਹ ਫਟਾ ਓਏ, ਉਹ ਲਾਸ਼ ਨਿਕਲ ਗਈ, ਟੋਚਨ ਖੁੱਲ ਗਿਆ। ਓਏ ਖੜ ਜਾ, ਟੋਚਨ ਖੁੱਲ ਗਿਆ।
ਠੀਕ ਆ, ਥੋੜਾ ਜਿਹਾ ਜ਼ੋਰ ਵੱਧਣ ਮਾਰ। ਹਾਂ,
ਨਹੀਂ, ਆਪਣੇ ਵਾਲਾ ਤਗੜਾ ਬਈ।
ਹਾਂ ਬਾਈ, ਬਾਈ ਸਪਲੈਂਡਰ ਤਕੜਾ ਕਿ ਇੱਕ ਟੋਚਨ ਪੱਕੇ ਤੇ ਹੋ ਜੇ, ਇੱਥੇ ਕੱਚਾ ਟੋਏ ਲਾ ਜਾਂਦਾ।
20 ਚ ਓਏ ਚਲੋ, ਗੋਡੇ ਸਿੱਧੇ ਆ ਜਮਾਨੀ।
ਹਾਂ ਚੱਲ ਫੇਰ
ਰੰਗ ਬਹੁਤਾ ਮੰਨ ਗਿਆ ਬਾਈ।
ਆ ਗਿਆ, ਆ ਗਿਆ।
ਉਹ ਆ ਗਿਆ, ਉਹ ਆ ਗਿਆ। ਰੋਕ ਦੇ, ਰੋਕ ਦੇ।
ਬਸ।
ਮੋਟਰਸਾਈਕਲ ਟੋਇਨ ਵਾਲਾ ਕੰਮ ਆ ਲੈ ਗਿਆ ਖਿੱਚ ਕੇ।
ਲੈ ਕੋਈ
ਆ ਲੈ ਗਿਆ।
ਕਿਉਂ ਕਿਧਰੀ?
ਇਧਰਲੇ ਪਾਸੇ ਕਿੱਥੇ ਬੰਨਣੀ ਆ ਇਹ?
ਬਸ
ਬਸ ਖਤਮ ਰਾਉਂਡ।
ਖੋਲੋ, ਕੱਢ ਦਿਓ, ਕੱਢ ਦਿਓ।
ਕੱਢ ਦੇ ਯਾਰ, ਕੱਢ ਦੇ, ਕੱਢ ਦੇ।
ਕਿਹੜਾ ਪਾਉਣਾ ਹੁਣ? ਟੋਚਨ ਕੱਢ ਦਿਓ। ਆਹ ਲਾਸ਼ ਤਾਂ ਐ ਖੜਾਉਣਾ ਇਹਦੇ ਗੋਡੇ ਖੜ ਜੂ ਇੰਨਾ।
ਲਓ ਬਾਈ, ਹੁਣ ਮੁੰਡੇ ਕਹਿੰਦੇ ਪਲਟੀਨੇ ਤੇ ਬਾਕਸਰ ਦਾ ਦੇਖਣਾ।
ਓਏ ਇੰਨਾ ਨਹੀਂ ਕਰਦੇ ਹੁੰਦੇ
ਓ ਯਾਰ, ਇਹ ਨਹੀਂ ਖਿੱਚਦਾ,
ਨਾ ਨਾ,
ਹੈ।
ਖਿੱਚਦਾ ਨਹੀਂ,
ਇੰਡੀ ਨਾਲ ਸੀਟੀ ਫੇਰ ਕਰਤਾ ਕੰਮ। ਇਹ ਨਹੀਂ ਖਿੱਚਦਾ ਖਿੱਚਦੀ ਯਾਰ,
ਦੇਖਦੇ ਆ,
ਇਹਦਾ ਦੋਨੇ ਇੱਕ ਪਿਓ ਦੀ ਨੇ।
ਨਹੀਂ ਖਿੱਚਦਾ ਬਾਈ।
ਇੱਕ ਪਿਓ ਦੇ ਤਾਂ ਹੈਗੇ, ਦੇਖਦੇ ਆ ਅੱਜ ਪਿਆ ਆ ਗਿਆ।
ਇਹਦਾ ਇੱਕੋ ਬਾੜੀ ਦੇ ਬੱਚੇ ਆ ਗਏ।
ਇਹ ਲਓ ਰੱਬ ਦਾ ਨਾਂ।
ਦੋਨੇ ਭਾਈ ਭਾਈਆਂ ਦਾ ਜ਼ੋਰ ਪਰਖਿਆ ਜਾਣਾ ਅੱਜ।
ਇਤਨੇ ਮੋਟਰਸਾਈਕਲ ਚੱਕੇ ਹੋਏ ਹੁਣ ਜਿਹੜਾ
ਕਹਿੰਦੇ ਜ਼ੋਰ ਪਰਖਿਆ ਜਾਣਾ। ਓਏ, ਆ ਕੀ ਹੋ ਗਿਆ? ਕਹਿੰਦੇ ਕਿ ਕਿਹੜੇ ਨੇ ਕਹਿੰਦੇ ਮੋਟਰ
ਕੇ ਨੂੰ ਕਿਹਾ ਗਿਆ ਸੀਗਾ ਕਿ
ਖੜਾ ਹੋਊਗਾ, ਇਹ ਹੈਵੀ ਡਰਾਈਵਰਾਂ ਦਾ ਕੰਮ ਹੈ।
ਕੀ ਕਰੀਏ, ਚੱਪਾਂਗੇ
ਤੂੰ ਵੱਜ ਗਿਆ ਓਏ।
ਕਿਆ?
ਤੈਨੂੰ ਮੈਂ ਆਖੇ ਪਰੇ ਹੋ ਜਾ, ਲੈਣਾ ਕੀ ਇਹਨਾਂ ਕੰਮਾਂ ਤੋਂ।
ਨਹੀਂ, ਰਾਉਂਡ ਫੇਲ ਆ।
ਡਰਾਈਵਰ।
ਬਾਦਲ ਕੇ ਤਾਂ ਨਹੀਂ ਦੇਖਿਆ ਡਰਾਈਵਰ।
ਵਾਹ, ਬਸ ਬਸ, ਬਹੁਤ ਆ, ਬਹੁਤ।
ਇੱਕ ਵਾਰੀ ਪੀ ਕੇ
ਆਓ ਬਈ, ਕਹਿੰਦੇ ਡਰਾਈਵਰ ਚੇਂਜ ਹੋ ਗਿਆ। ਸੁੱਖ, ਹੌਲੀ ਓਏ,
ਪਰੇ ਪਾਸੇ ਜਾ ਤੂੰ ਬਾਹਰ ਰੱਖਾ।
ਓਏ ਹੌਲੀ ਓਏ, ਸਲੋ ਸਲੋ।
ਕਹਿਣਾ।
ਓਏ ਤੂੰ ਮਾਂਗਰ ਝਾਕ ਲਿਆ ਕਰ, ਇੱਕੇ ਲਖਤ ਰੇਸ ਦੇ ਕੇ ਮੂਰੇ ਝਾਕ। ਏ
ਨਾ ਨਾ ਮੋਟਰ
ਲੱਤਾਂ ਨਾਲ ਜਾਂਦਾ ਬਾਈ, ਲੱਤਾਂ ਨਾਲ ਜਾਂਦਾ।
ਲੱਤਾਂ ਵਾਲੀਆਂ ਲੰਮੀਆਂ।
ਤੂੰ ਵੀ ਬਹਿ ਕੇ ਦੇਖ ਲੈ, ਮਾਲਕ ਹੈ।
ਮਾਲਕ ਦਾ ਤਾਂ ਯਾਰ ਕੋਈ ਚੱਕਰ ਨਹੀਂ, ਇੱਧਰ ਬੰਦਾ ਬਦਲੋ।
ਇੱਕ ਵਾਰੀ ਫੁੱਟ ਕਾ ਠੀਕ ਹੈ, ਫੋਨ ਫੜ, ਉਹਤੇ ਬੈਠ।
ਇੱਧਰ ਮੈਂ ਬਹਿਣਾ।
ਨਾ, ਇਹ ਨਹੀਂ ਫੜਾਉਣਾ ਮੈਂ।
ਆ ਦੇਖ।
ਓਏ ਕੋਈ ਭਾਣੇ ਤੋਂ ਕੇਰਾਂ ਬੋਝ ਕੇ ਜੇ ਫੜਾ ਦੇ ਇਹਨੂੰ ਫੋਨ।
ਓਏ, ਇੱਥੋਂ ਯਾਰ ਸੱਟ ਵੱਜੀ।
ਕੇਰਾਂ ਦੇਖੀ ਚਲੋ।
ਨਾ ਓਏ ਸੱਟ।